ਪੂਰਨਮਾਸ਼ੀ ਨਾਵਲ ਦੀਆਂ ਲਾਈਨਾਂ ਨੇ, ਜਿਹੜੇ ਆਪ ਨਹੀਂ ਤੁਰ ਸਕਦੇ ਉਹ ਦੂਜਿਆਂ ਦੇ ਰਾਹਾਂ ਵਿੱਚ ਟੋਏ ਪੁੱਟਦੇ ਨੇ, ਰੋੜੇ ਖਿਲਾਰਦੇ, ਕੰਡੇ ਵਿਛਾਉਂਦੇ ਹਨ। ਆਖਰ ਮਨੁੱਖ ਇੰਨਾ ਸਾੜਾ ਕਿਉਂ ਕਰਦਾ ਹੈ? ਆਪਾਂ ਬਸ ਇਹੀ ਵਿਚਾਰਨਾ, ਜਿਹੜਾ ਸਾੜਾ ਕਰਦਾ ਉਹਨੂੰ ਕੀ ਲਾਭ ਜਾਂ ਹਾਨੀ ਹੁੰਦੀ ਆ, ਜਿਹਦੇ ਨਾਲ ਅਸੀਂ ਸਾੜਾ ਕਰਦੇ ਆ ਉਹਦੇ ਤੇ ਕੀ ਅਸਰ ਹੁੰਦਾ, ਤੇ ਇੱਕ ਦੋਹਾਂ ਤੋਂ ਉੱਤੇ ਹੋਰ ਵੀ ਨਸਲ ਆ ਬੰਦਿਆਂ ਦੀ, ਉਹਦੇ ਬਾਰੇ ਵੀ ਆਪਾਂ ਵਿਚਾਰ ਕਰਨੀ ਆ। ਪਹਿਲੀ ਗੱਲ ਤਾਂ ਮਨੁੱਖ ਸਾੜਾ ਕਰਦਾ ਕਿਉਂ ਆ? ਕਿਉਂਕਿ ਮਨੁੱਖ ਚਾਹੁੰਦਾ ਕਿ ਦੁਨੀਆ ਦੀਆਂ ਸਾਰੀਆਂ ਚੰਗੀਆਂ ਚੀਜ਼ਾਂ, ਚੰਗੇ ਪਦਾਰਥ, ਚੰਗਾ ਪਰਿਵਾਰ, ਚੰਗਾ ਰੁਤਬਾ ਮੇਰੇ ਕੋਲ ਹੋਵੇ। ਪਰ ਇਸ ਤਰ੍ਹਾਂ ਹੋ ਨਹੀਂ ਸਕਦਾ, ਕੁਦਰਤੀ ਵਿਧਾਨ ਆ। ਅਸੀਂ ਸਾਰੇ ਮਾਲਕ ਦੇ ਧੀਆਂ ਪੁੱਤ ਆਂ, ਉਹਨੇ ਸਾਰਿਆਂ ਨੂੰ ਦੇਣਾ ਹੀ ਆ, ਤੇ ਦੇਣਾ ਵੀ ਉਹਨੇ ਆਪੋ ਆਪਣੇ ਕਰਮਾਂ ਦੇ ਅਨੁਸਾਰ, ਭਾਗਾਂ ਦੇ ਅਨੁਸਾਰ ਆ। ਕੋਈ ਮਨੁੱਖ ਤਾਂ ਇਸ ਗੱਲ ਨੂੰ ਸਮਝਦਾ ਤੇ ਉਹ ਆਪਦੇ ਅੰਦਰ ਝਾਤੀ ਮਾਰਦਾ, ਆਪਦੇ ਔਗਣਾਂ ਨੂੰ ਦੇਖਦਾ ਤੇ ਸ਼ੁਕਰਾਨਾ ਕਰਦਾ ਵੀ ਹੇ ਮਾਲਕ, ਮੈਂ ਤਾਂ ਇੰਨੇ ਜੋਗਾ ਹੈ ਨਹੀਂ ਸੀ ਜਿੰਨਾ ਕੁਝ ਤੂੰ ਦੇਤਾ। ਤੇ ਅਜਿਹੇ ਮਨੁੱਖ ਦੇ ਅੰਦਰ ਧਰਮ ਦੇ ਬੀ ਪੁੰਗਰ ਆਉਂਦੇ ਆ ਤੇ ਆਪਣਾ ਜੀਵਨ ਉਹ ਆਨੰਦਮਈ ਤਰੀਕੇ ਨਾਲ ਬਿਤਾ ਕੇ ਜਾਂਦਾ। ਤੇ ਇੱਕ ਮਨੁੱਖ ਉਹ ਹੁੰਦਾ ਜਿਹੜਾ ਦੂਜਿਆਂ ਨੂੰ ਦੇਖ ਕੇ ਹੀ ਈਰਖਾ ਕਰਦਾ। ਤੇ ਈਰਖਾ ਤੇ ਸਾੜਾ ਆਪਾਂ ਇਕੱਠੇ ਸ਼ਬਦ ਵਰਤਦੇ ਹਾਂ, ਕਿਉਂਕਿ ਈਰਖਾ ਕਰਨ ਵਾਲਾ ਬੰਦਾ ਪਹਿਲਾਂ ਆਪ ਸੜਦਾ ਵਾ, ਦੂਜੇ ਨੂੰ ਤਾਂ ਕੋਈ ਨੁਕਸਾਨ ਹੋਊਗਾ ਜਾਂ ਨਹੀਂ ਹੋਊਗਾ। ਜਿਵੇਂ ਤੀਲੀ ਨੇ ਅੱਗ ਲਾਉਣੀ ਆ ਤੇ ਉਹਨੇ ਪਹਿਲਾਂ ਆਪ ਸੜਨਾ, ਗਾਂਹ ਅੱਗ ਬਲੂ ਕਿ ਨਹੀਂ ਬਲੂ ਉਹ ਨਹੀਂ ਪਤਾ, ਪਰ ਉਹਨੇ ਆਪ ਜ਼ਰੂਰ ਮੱਚ ਜਾਣਾ ਪਹਿਲਾਂ ਤੀਲੀ ਨੇ। ਇਸੇ ਲਈ ਜਿਹੜਾ ਈਰਖਾਲੂ ਬੰਦਾ ਹੁੰਦਾ ਉਹ ਆਪ ਸੜਦਾ ਭੁੱਜਦਾ ਰਹਿੰਦਾ। ਸ਼ੇਖ ਸਾਦੀ ਜੀ ਨੇ ਆਖਿਆ ਕਿ ਈਰਖਾਲੂ ਮਨੁੱਖ ਤਾਂ ਆਪ ਹੀ ਬਥੇਰਾ ਸੜਦਾ ਰਹਿੰਦਾ, ਉਹਨੂੰ ਹੋਰ ਸਾੜਨ ਦੀ ਲੋੜ ਨਹੀਂ ਹੈ। ਤੇ ਫਾਇਦਾ ਕੀ ਹੋਇਆ? ਅੱਜ ਤੱਕ ਕਿਤੇ ਈਰਖਾ ਕਰਨ ਵਾਲੇ ਨੇ, ਸਾੜਾ ਕਰਨ ਵਾਲੇ ਨੇ ਕੁਝ ਖੱਟਿਆ? ਉਹਦਾ ਕਦੇ ਭਲਾ ਹੋ ਨਹੀਂ ਸਕਦਾ। ਕਿਉਂ? ਕਿਉਂਕਿ ਈਰਖਾ ਦੇ ਕਾਰਨ ਉਹਦੀ ਕਮਾਈ ਕਰਨ ਦੀ ਸਮਰੱਥਾ ਘਟ ਜਾਂਦੀ ਆ। ਉਹ ਈਰਖਾ ਦੇ ਵਿੱਚ ਇੰਨਾ ਕੱਢ ਜਾਂਦਾ ਕਿ ਉਹ ਜਿਹੜੀਆਂ ਪ੍ਰਾਪਤੀਆਂ ਉਹਨੇ ਖੁਦ ਵਾਸਤੇ ਕਰਨੀਆਂ ਹੁੰਦੀਆਂ ਨੇ ਉਹ ਕਰ ਨਹੀਂ ਪਾਉਂਦਾ। ਗੁਰੂ ਮਹਾਰਾਜ ਜੀ ਨੇ ਇਸੇ ਲਈ ਬਚਨ ਕੀਤੇ ਨੇ, ਭਾਈ ਮਾਲਕ ਨੇ ਕਿਸੇ ਨੂੰ ਬਹੁਤ ਕੁਝ ਦਿੱਤਾ, ਕਿਸੇ ਨੂੰ ਬਹੁਤ ਘੱਟ ਦਿੱਤਾ, ਇਸ ਲਈ ਤੂੰ ਈਰਖਾ ਨਾ ਕਰ, ਚੰਗੇ ਤਰੀਕੇ ਦੇ ਨਾਲ ਮਿਹਨਤ ਕਰਦਿਆਂ ਹੋਇਆਂ ਪ੍ਰਾਪਤੀਆਂ ਕਰ। ਅਹਿਰਖ ਬਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਈਰਖਾ ਤੇ ਝਗੜਾ ਨਾ ਕਰ, ਹੇ ਮੇਰਿਆ ਮਨਾ, ਸੁਚੱਜੀ ਕਿਰਤ ਕਰਕੇ ਤੂੰ ਵੀ ਉਹ ਪ੍ਰਾਪਤੀਆਂ ਕਰ। ਇਤਿਹਾਸ ਵੱਲੀ ਨਿਗਾਹ ਮਾਰ ਲਓ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਪ੍ਰਾਪਤੀਆਂ ਹੋਈਆਂ ਤੇ ਉਹਨਾਂ ਦੇ ਵੱਡੇ ਭਰਾਤਾ ਬਾਬਾ ਪਿਰਥੀ ਚੰਦ ਜੀ ਨੇ ਖੁਸ਼ੀ ਨਹੀਂ ਮਨਾਈ ਇਸ ਗੱਲ ਦੀ, ਪਿਆਰ ਨਹੀਂ ਕੀਤਾ। ਜੇ ਉਹ ਪਿਆਰ ਕਰਦੇ ਤਾਂ ਉਹਨਾਂ ਦਾ ਸਤਿਕਾਰ ਦੁੱਗਣਾ ਕਰਨਾ ਸੀ ਗੁਰੂ ਜੀ ਨੇ ਵੀ, ਤੇ ਹੁਣ ਤੱਕ ਸੰਗਤਾਂ ਨੇ ਵੀ ਕਿੰਨਾ ਸਤਿਕਾਰ ਕਰਨਾ ਸੀ ਵੀ ਗੁਰੂ ਮਹਾਰਾਜ ਜੀ ਦੇ ਵੱਡੇ ਭਰਾਤਾ ਸੀਗੇ।
ਪਰ ਉਹਨਾਂ ਨੇ ਈਰਖਾ ਸਾੜੇ ਦੇ ਚੱਕਰ ਦੇ ਵਿੱਚ ਰਹਿੰਦੀ ਖੂੰਹਦੀ ਜਿਹੜੀ ਪੱਤ ਸੀ, ਇੱਜ਼ਤ ਸੀ, ਉਹ ਵੀ ਖਤਮ ਕਰ ਲਈ ਤੇ ਕੀ ਖੱਟਿਆ। ਇਸੇ ਤਰ੍ਹਾਂ ਹੀ ਸਾਰੇ ਈਰਖਾਲੂਆਂ ਦਾ ਹਾਲ ਹੁੰਦਾ। ਹੋਰ ਜਜ਼ਬੇ ਨੇ ਨਾ ਜਿਹੜੇ ਮਨੁੱਖ ਦੇ, ਚਾਹੇ ਉਹ ਖੁਸ਼ੀ ਗਮੀ ਆ, ਕਾਮ ਕ੍ਰੋਧ ਆਦਿਕ ਆ, ਡਰ ਆ, ਉਹ ਥੋੜ੍ਹੇ ਚਿਰੇ ਹੁੰਦੇ ਨੇ, ਕੇਰਾਂ ਹੀ ਉਬਾਲ ਜਿਹਾ ਮਾਰਦੇ ਆ ਤੇ ਫਿਰ ਸ਼ਾਂਤ ਹੋ ਜਾਂਦੇ ਆ। ਪਰ ਜਿਹੜੀ ਈਰਖਾ, ਇਹ ਜੇ ਸਾਡੇ ਦਿਲ ਦੇ ਵਿੱਚ ਕੇਰਾਂ ਆ ਗਈ ਤਾਂ ਇਹਨੇ ਵਧੀ ਜਾਣਾ, ਘਟਦੀ ਨਹੀਂ। ਕਿਉਂ? ਇਸ ਅੱਗ ਨੂੰ ਬਾਲਣ ਕਈ ਤਰ੍ਹਾਂ ਦਾ ਮਿਲੀ ਜਾਂਦਾ। ਜਿਹਦੇ ਨਾਲ ਅਸੀਂ ਈਰਖਾ ਕਰਨ ਲੱਗ ਗਏ, ਉਹਦੀ ਛੋਟੀ ਮੋਟੀ ਪ੍ਰਾਪਤੀ ਨਹੀਂ, ਹੋਰ ਬਾਲਣ ਦਾ ਕੰਮ ਕਰਨਾ। ਤੇ ਹੁਣ ਤਾਂ ਤੁਸੀਂ ਪ੍ਰਾਪਤੀ ਦੀ ਗੱਲ ਛੱਡੋ, ਆ ਸੋਸ਼ਲ ਮੀਡੀਆ ਦੇ ਉੱਤੇ ਸਾਡਾ ਕੋਈ ਦੋਸਤ ਹੈ, ਦੋਸਤ ਆ ਨਾ ਸਾਰੇ ਉੱਥੇ, ਹੋਰ ਤਾਂ ਕੋਈ ਰਿਸ਼ਤਾ ਹੈ ਨਹੀਂ। ਸੋਸ਼ਲ ਮੀਡੀਆ ਤੇ ਅਸੀਂ ਸਾਰੇ ਫਰੈਂਡ ਆ, ਫਰੈਂਡ ਰਿਕੁਐਸਟ ਹੀ ਭੇਜਦੇ ਆ ਇੱਕ ਦੂਜੇ ਨੂੰ। ਤੇ ਉਹ ਕਿਸੇ ਸਾਡੇ ਫਰੈਂਡ ਨੇ ਕੋਈ ਖੁਸ਼ੀ ਵਾਲਾ ਪਲ ਸ਼ੇਅਰ ਕੀਤਾ, ਸਾਨੂੰ ਨਹੀਂ ਪਤਾ ਉਹ ਬੰਦੇ ਦੀਆਂ ਕਿੰਨੀਆਂ ਕੁ ਸਮੱਸਿਆਵਾਂ ਨੇ, ਉਹ ਵਿਚਾਰਾ ਕਿਹੜੇ ਹਾਲਾਤਾਂ ਦੇ ਨਾਲ ਜੂਝ ਰਿਹਾ। ਤੇ ਸੋਸ਼ਲ ਮੀਡੀਆ ਤੇ ਤਾਂ ਆਪਾਂ ਖੁਸ਼ੀ ਦੇ ਪਲ ਹੀ ਸਾਂਝੇ ਕਰਦੇ ਆ, ਉਹ ਦੇਖ ਕੇ ਹੀ ਇੰਨਾ ਬਾਲਣ ਪੈ ਗਿਆ ਈਰਖਾ ਦੇ ਉੱਤੇ। ਉਹਦੇ ਨਾਲ ਤਾਂ ਈਰਖਾ ਜਿਹੜੀ ਹੋਣੀ ਸੀ ਹੋਣੀ ਹੋਈ ਸੀ, ਘਰ ਦੇ ਵਿੱਚ ਵੀ ਕਲੇਸ਼ ਪਾ ਕੇ ਬਹਿ ਗਏ ਵੀ ਹੁਣ ਮੈਂ ਵੀ ਉਵੇਂ ਕਰਨਾ ਜਿਵੇਂ ਉਹਨੇ ਕੀਤਾ। ਇਹ ਆਮ ਘਰਾਂ ਦੀ ਸਮੱਸਿਆ ਇਹ ਬਣਦੀ ਜਾਂਦੀ ਹੈ। ਜਿਹਦੇ ਨਾਲ ਆਪਾਂ ਈਰਖਾ ਕਰਦੇ ਆ, ਉਹਦਾ ਤਾਂ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਉਹ ਤਾਂ ਬਾਅਦ ਦੀ ਗੱਲ ਆ, ਪਰ ਆਪਦਾ ਜੀਵਨ ਤਾਂ ਅਸੀਂ ਕਰ ਲਿਆ ਨਾ ਬੇਆਰਾਮ, ਬੇਰਸ। ਹਾਂ ਇਹ ਗੱਲ ਠੀਕ ਆ ਵੀ ਕਈ ਵਾਰ ਅਸੀਂ ਦੂਜਿਆਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਆ ਈਰਖਾ ਵੱਸ, ਸਾੜੇ ਵੱਸ। ਲੋਕਾਂ ਦੇ ਘਰ ਪਾੜਨ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਕੋਈ ਨਾ ਕੋਈ ਚੁਆਤੀ ਲਾਉਣੀ ਆ। ਅੱਛਾ, ਇੱਕ ਹੋਰ ਵੀ ਗੱਲ ਆ, ਜੇ ਈਰਖਾ ਕਰਨ ਵਾਲਾ ਕੋਈ ਸਿੱਧਾ ਨੁਕਸਾਨ ਨਾ ਪਹੁੰਚਾਵੇ ਨਾ, ਤਾਂ ਇੱਕ ਹੋਰ ਜਿਹੜੀ ਆਪਾਂ ਖਤਰਨਾਕ ਕੈਟਾਗਰੀ ਦੀ ਗੱਲ ਕੀਤੀ ਸੀ, ਉਹ ਵੀ ਹੁੰਦੇ ਆ ਜਿਹੜੇ ਸਾਡੇ ਕੋਲੇ ਆਉਂਦੇ ਆ ਤੇ ਕਿ ਮਹਿਸੂਸ ਕਰਾਉਂਦੇ ਆ ਵੀ ਅਸੀਂ ਤੇਰੇ ਦੋਸਤ ਆ, ਤੇ ਸਾਨੂੰ ਦੱਸਦੇ ਨੇ ਵੀ ਉਹ ਫਲਾਨਾ ਬੰਦਾ ਜਿਹੜਾ ਤੇਰੇ ਨਾਲ ਈਰਖਾ ਕਰਦਾ, ਉਹਨੇ ਤੇਰੇ ਬਾਰੇ ਆਹ ਗੱਲਾਂ ਆਖੀਆਂ। ਵੀ ਭਾਈ ਹੁਣ ਜੇ ਤਾਂ ਤੂੰ ਮੇਰਾ ਦੋਸਤ ਸੀ ਤਾਂ ਉਹ ਈਰਖਾ ਕਰਨ ਵਾਲੇ ਨੂੰ ਉੱਥੇ ਟੋਕਦਾ, ਉਹਨੂੰ ਕਹਿੰਦਾ ਵੀ ਤੂੰ ਇਹ ਗੱਲਾਂ ਕਿਉਂ ਆਖੀਆਂ ਮੇਰੇ ਦੋਸਤ ਪ੍ਰਤੀ, ਪਰ ਉੱਥੇ ਤਾਂ ਤੂੰ ਹੁਣ ਸਵਾਦ ਲੈ ਲੈ ਕੇ ਸੁਣੀਆਂ ਗੱਲਾਂ, ਤੇ ਹੁਣ ਤੂੰ ਮੈਨੂੰ ਕਾਹਦੇ ਲਈ ਦੱਸਣ ਲੱਗਾ? ਇਹ ਤਾਂ ਉਹ ਗੱਲ ਹੋ ਗਈ ਵੀ ਉਹਨੇ ਈਰਖਾ ਕਰਨ ਵਾਲੇ ਨੇ ਤਾਂ ਮੇਰੇ ਵੱਲੀ ਤੀਰ ਛੱਡੇ ਸੀ ਮੈਨੂੰ ਜ਼ਖਮੀ ਕਰਨ ਵਾਸਤੇ, ਉਹ ਪਹੁੰਚੇ ਨਹੀਂ, ਰਾਹ 'ਚ ਡਿੱਗ ਪਏ, ਤੇ ਹੁਣ ਤੂੰ ਚੁੱਕ ਕੇ ਲਿਆਇਆ ਤੇ ਹੁਣ ਤੂੰ ਮੇਰੇ ਚੋਭਾਂ ਲਾਉਣਾ ਉਹਨਾਂ ਤੀਰਾਂ ਦੀਆਂ। ਉਹਨੇ ਤਾਂ ਨੁਕਸਾਨ ਨਹੀਂ ਕੋਈ ਪਹੁੰਚਾਇਆ, ਪਰ ਹੁਣ ਤੂੰ ਮੇਰਾ ਜੀਵਨ ਬੇਆਰਾਮ ਕਰੇਂਗਾ। ਤਾਂ ਇਹੋ ਜਿਹੇ ਬੰਦਿਆਂ ਤੋਂ ਸਾਵਧਾਨ ਰਹਿਣਾ ਚਾਹੀਦਾ। ਘਰਾਂ ਦੇ ਵਿੱਚ 90% ਤੋਂ ਵੱਧ ਕਲੇਸ਼ ਇਹੋ ਜਿਹੇ ਬੰਦੇ ਪਵਾਉਂਦੇ ਆ, ਇਹ ਤੱਤ ਕੱਢੇ ਹੋਏ ਲੋਕਾਂ ਦੇ। ਤਾਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਨੇ ਗੁਰਮਤਿ ਮੋਤੀ ਪੁਸਤਕ ਵਿੱਚ ਜ਼ਿਕਰ ਕੀਤਾ ਗਿਆਨੀ ਸੋਹਣ ਸਿੰਘ ਜੀ ਸੀਤਲ ਦੀ ਜੀਵਨੀ ਵਿੱਚੋਂ।
ਕਿ ਉਹ ਤਿੰਨ ਭੈਣਾਂ ਦੇ ਇਕਲੌਤੇ ਭਰਾ ਸਨ, ਖੇਤੀਬਾੜੀ ਵੀ ਥੋੜ੍ਹੀ ਸੀ ਤੇ ਨਾਲ ਆਪ ਜੀ ਨੂੰ ਪਤਾ ਉਹ ਪ੍ਰਸਿੱਧ ਢਾਡੀ ਹੋਏ ਨੇ। ਜਦੋਂ ਵੀ ਉਹ ਕਿਤੇ ਸਮਾਗਮ ਤੇ ਜਾਂਦੇ ਹੁੰਦੇ ਤਾਂ ਪਿੱਛੋਂ ਉਹਨਾਂ ਦੇ ਸ਼ਰੀਕੇ ਵਾਲੇ ਫਸਲ ਉਜਾੜ ਦਿੰਦੇ ਆ। ਇੱਕ ਤਾਂ ਉਹ ਈਰਖਾ ਕਰਦੇ ਸੀ ਵੀ ਇਹ ਬੰਦਾ ਦੋਵਾਂ ਪਾਸਿਆਂ ਤੋਂ ਕਮਾਈ ਕਰ ਰਿਹਾ, ਦੂਜਾ ਉਹਨਾਂ ਦੇ ਧਿਆਨ ਦੇ ਵਿੱਚ ਸੀ ਵੀ ਆਪਾਂ ਇਹਦੀ ਜ਼ਮੀਨ ਹੜੱਪਣੀ ਕਿਸੇ ਤਰੀਕੇ ਨਾਲ। ਪਰ ਸੋਹਣ ਸਿੰਘ ਜੀ ਉਹ ਸੀਤਲ ਹੀ ਰਹਿੰਦੇ ਸੀਗੇ, ਕਿਹਾ ਨਹੀਂ ਉਹਨਾਂ ਨੇ ਕੁਛ। ਫਿਰ ਇੱਕ ਦਿਨ ਐਸਾ ਆਇਆ ਵੀ ਰਤੋਕੇ ਪਿੰਡ ਬਾਬਾ ਵੀਰ ਸਿੰਘ ਦੇ ਅਸਥਾਨ ਤੇ ਦੀਵਾਨ ਸਜੇ ਹੋਏ ਸੀ। ਉਹਨਾਂ ਦੀਵਾਨਾਂ ਦੇ ਵਿੱਚ ਗਿਆਨੀ ਸੋਹਣ ਸਿੰਘ ਜੀ ਸੀਤਲ ਨੇ ਸਿੱਖ ਰਾਜ ਕਿਵੇਂ ਗਿਆ ਇਹ ਪ੍ਰਸੰਗ ਸੁਣਾਇਆ। ਇਸ ਪ੍ਰਸੰਗ ਦੇ ਉੱਤੇ ਉਹਨਾਂ ਦੀ ਪਕੜ ਵੀ ਬਹੁਤ ਸੀ, ਉਂਝ ਵੀ ਇਹ ਬੜਾ ਬੈਰਾਗਮਈ ਪ੍ਰਸੰਗ ਆ ਤੇ ਪ੍ਰਸੰਗ ਸੁਣਦਿਆਂ ਸੁਣਦਿਆਂ ਸੰਗਤਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉੱਥੇ ਹੀ ਉਹ ਬੰਦੇ ਵੀ ਬੈਠੇ ਸੀ ਜਿਹੜੇ ਫਸਲ ਖਰਾਬ ਕਰਦੇ ਹੁੰਦੇ ਸੀ। ਉਹਨਾਂ ਦਾ ਮਨ ਵੀ ਇਹੋ ਜਿਹਾ ਪੰਘਰਿਆ ਵੀ ਉਹ ਕਹਿਣ ਲੱਗੇ ਗਿਆਨੀ ਸੋਹਣ ਸਿੰਘ ਜੀ ਨੂੰ ਬਈ ਇਹ ਸਾਤੋਂ ਬਹੁਤ ਭੁੱਲਾਂ ਹੋਈਆਂ, ਅਸੀਂ ਤੁਹਾਡੀ ਫਸਲ ਖਰਾਬ ਕਰਦੇ ਸੀ, ਅਸੀਂ ਖਿਮਾ ਮੰਗਦੇ ਹਾਂ, ਪਰ ਅੱਗੇ ਤੋਂ ਅਸੀਂ ਤਾਂ ਤੁਹਾਡੀ ਫਸਲ ਕੀ ਖਰਾਬ ਕਰਨੀ ਹੈ, ਕਿਸੇ ਹੋਰ ਨੂੰ ਵੀ ਅਸੀਂ ਨੁਕਸਾਨ ਨਹੀਂ ਪਹੁੰਚਾਉਣ ਦਿੰਦੇ, ਤੁਸੀਂ ਬੇਫਿਕਰ ਹੋ ਕੇ ਸਮਾਗਮਾਂ ਤੇ ਜਾਇਆ ਕਰੋ। ਹੁਣ ਐਡਾ ਬਦਲਾਅ ਕਿਵੇਂ ਆਇਆ? ਕਿਉਂਕਿ ਉਹਨਾਂ ਨੇ ਉੱਥੇ ਬੈਠ ਕੇ ਨਾ ਕੁਝ ਸੁਣਿਆ, ਉਹਨੂੰ ਧਾਰਨ ਕੀਤਾ। ਜੇ ਇਸ ਤਰ੍ਹਾਂ ਸੰਗਤ ਕਰੀਏ ਨਾ ਆਪਾਂ, ਤੇ ਗੁਰੂ ਮਹਾਰਾਜ ਦੇ ਬਚਨ ਨੇ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਸੋ ਨਾ ਤਾਂ ਕਿਸੇ ਦੇ ਨਾਲ ਈਰਖਾ ਕਰੀਏ, ਨਾ ਕਿਸੇ ਈਰਖਾ ਕਰਨ ਵਾਲੇ ਦੀਆਂ ਗੱਲਾਂ ਵੱਲ ਧਿਆਨ ਦਈਏ ਤੇ ਨਾ ਚੁੱਕਾਂ ਦੇਣ ਵਾਲਿਆਂ ਦੀਆਂ ਗੱਲਾਂ ਵੱਲ ਕੋਈ ਤਵੱਜੋ ਦਈਏ। ਚੰਗੇ ਬੰਦਿਆਂ ਦੀ ਸੰਗਤ ਕਰੀਏ, gurbani ਪੜ੍ਹੀਏ, ਆਪਦੇ ਇਤਿਹਾਸ ਦੇ ਨਾਲ ਜੁੜੀਏ। Gurbani ਅਤੇ ਇਤਿਹਾਸ ਆਧਾਰਿਤ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਸੁਣਨ ਲਈ ਦਾਸ ਦਾ ਇਹ ਚੈਨਲ Subscribe ਕਰੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਥੱਲੇ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਵੀ ਕਿਸੇ ਦੀ ਈਰਖਾ ਦਾ ਸ਼ਿਕਾਰ ਹੋਏ ਆ, ਉਹਨਾਂ ਹਾਲਾਤਾਂ ਦੇ ਵਿੱਚੋਂ ਤੁਸੀਂ ਨਿਕਲੇ ਕਿਵੇਂ, ਉਹਨਾਂ ਹਾਲਾਤਾਂ ਦਾ ਤੁਸੀਂ ਸਾਹਮਣਾ ਕਿਵੇਂ ਕੀਤਾ, ਆਪਦੇ ਪਰਿਵਾਰ ਨੂੰ ਟੁੱਟਣ ਤੋਂ ਕਿਵੇਂ ਬਚਾਇਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।